ਕਿ ਇੱਕ ਫਿਲਮ ਆ ਰਹੀ ਹੈ ਬੜੀ ਵਧੀਆ ਮੇਰੀ ਭੈਣ ਦੀ, Kangana Ranaut ਦੀ, ਮਤਲਬ ਮੈਂ ਕਹਿੰਦਾ ਬੱਲੇ ਬੱਲੇ ਕਰਾ ਦੋ ਪੂਰੇ ਵਰਲਡ 'ਚ। ਸਾਡੇ ਦਿਲ ਤੇ ਵੈਸੇ ਬੜੇ ਖੁੱਲੇ ਆ, ਠੀਕ ਹੈ ਨਾ ਜੀ? ਸਾਰੇ ਮੇਰੇ ਪੰਜਾਬੀ ਭਰਾ ਜਿੰਨੇ ਵੀ ਹੋਣ, ਸਾਰਿਆਂ ਦੇ ਦਿਲ ਖੁੱਲੇ ਨੇ, ਮਤਲਬ ਉਹ welcome ਕਰਦੇ, ਸਵਾਗਤ ਕਰਦੇ ਆ ਕਿ ਸ਼ੇਰਨੀ ਦੀ ਫਿਲਮ ਆਈ ਹੈ ਔਰ ਇਸ ਸ਼ੇਰ ਨੇ ਕਿਹਾ ਵਾ ਕਿ ਪੂਰੇ ਵਰਲਡ 'ਚ ਇੱਕ ਹੀ ਨਾਮ ਹੋਵੇ, Kangana Ranaut, ਆਪਕੀ ਫਿਲਮ ਕੇ ਸਾਥ ਹੈ ਹਮ, Emergency ਕੀ ਬੱਲੇ ਬੱਲੇ ਹੈ। ਵਿਰੋਧ ਤਾਂ ਮੈਂ ਵੀ ਕਰਾਂ, ਜਦ ਫਿਲਮ ਆਪਾਂ ਦੇਖੀ ਨਹੀਂ, ਆਪਾਂ ਵਿਰੋਧ ਕਾਹਦੇ ਲਈ ਕਰਨਾ? ਔਰ ਸਾਨੂੰ ਸਾਥ ਦੇਣਾ ਚਾਹੀਦਾ ਹੈ। ਥੀਏਟਰ ਭਰ ਦੋ ਉਸ ਦਿਨ, ਮੈਂ ਕਹਿੰਦਾ ਪਤਾ ਲੱਗੇ ਪਹਿਲੇ ਦਿਨ ਹੀ ਸੁਪਰ ਡੁਪਰ ਹਿੱਟ ਹੋ ਜਾਏ ਫਿਲਮ। ਮੈਂ ਉਹ ਸ਼ੇਰਨੀ ਦੀ ਤਾਰੀਫ ਪਤਾ ਕਿਉਂ ਕਰਦਾ ਵਾਂ? ਜੋ ਸੰਸਦ ਵਿੱਚ ਵੀ ਉਹ ਬੋਲਦੀ ਹੈ ਨਾ ਹੱਕਾਂ ਦੇ ਬਾਰੇ, ਜਨਤਾ ਦੇ ਹੱਕਾਂ ਦੇ ਬਾਰੇ ਬੋਲਦੀ ਹੈ, ਔਰ ਮੈਂ ਉਹ ਸ਼ੇਰਨੀ ਦੀ ਵੈਸੇ ਤਾਰੀਫ ਕਰਦਾ ਵਾਂ ਕਿਉਂਕਿ ਉਹ ਸ਼ੇਰਨੀ ਹੈ। ਉਹ ਸ਼ੇਰਨੀ ਤਾਰੀਫ ਤਾਂ ਸ਼ੇਰ ਕਰੂਗਾ ਹੀ ਕਰੂਗਾ।
ਉਹ ਸ਼ੇਰਨੀ ਤਾਰੀਫ ਤਾਂ ਸ਼ੇਰ ਕਰੂਗਾ ਹੀ ਕਰੂਗਾ।
ਸਤਿ ਸ਼੍ਰੀ ਅਕਾਲ, city home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Kangana Ranaut ਦੀ ਜਿਹੜੀ ਫਿਲਮ ਹੈ Emergency, ਉਹ ਹੁਣ ਰਿਲੀਜ਼ਿੰਗ ਡੇਟਸ ਤੇ ਹੈ, ਬਟ ਸਟਿਲ ਜਿਹੜੇ ਉਸ ਦੇ ਖਿਲਾਫ ਮੋਰਚੇ ਕੀਤੇ ਜਾ ਰਹੇ ਨੇ ਸਿੱਖ ਜਥੇਬੰਦੀਆਂ ਵੱਲੋਂ ਕਿ ਇਹ ਜਿਹੜੀ ਫਿਲਮ ਹੈ ਉਹ ਗਲਤ ਹੈ, ਕਿਉਂਕਿ ਉਸ ਦੇ ਵਿੱਚ ਜਿਹੜਾ ਸਿੱਖ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਜੋ ਕਿ ਕਾਫੀ ਹੁਣ ਇਸ ਟਾਈਮ ਤਗੜਾ ਮਾਹੌਲ ਕ੍ਰੀਏਟ ਕੀਤਾ ਹੋਇਆ ਹੈ। ਸਾਰੇ ਤੁਸੀਂ ਦੇਖ ਸਕਦੇ ਹੋ, ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਆਲ ਓਵਰ ਦਾ ਇੰਡੀਆ ਵੀ ਇਸ ਫਿਲਮ ਨੂੰ ਲੈ ਕੇ ਜਿਹੜੀਆਂ ਸੁਰਖੀਆਂ ਹੈ ਉਹ ਬਟੋਰੀਆਂ ਜਾ ਰਹੀਆਂ ਨੇ। ਸੋ ਅੱਜ ਅਸੀਂ ਅਮਿਤ ਅਰੋੜਾ ਜੀ ਕੋਲ ਪਹੁੰਚੇ ਹਾਂ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿ ਉਹਨਾਂ ਦੇ ਹਿਸਾਬ ਨਾਲ ਇਹ ਫਿਲਮ ਕਿਸ ਤਰੀਕੇ ਦਾ ਇੱਕ ਰੂਪ ਪੇਸ਼ ਕਰਦੀ ਹੈ। ਸਤਿ ਸ਼੍ਰੀ ਅਕਾਲ ਸਰ।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे जी।
ਸਰ, ਸਭ ਤੋਂ ਪਹਿਲਾ ਸਵਾਲ ਮੇਰਾ ਤੁਹਾਡੇ ਤੋਂ ਇਹ ਹੈ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਆਏ ਦਿਨ ਜਿਹੜੀ Kangana Ranaut ਉਹ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਬੇਸ਼ੱਕ ਉਹ ਥੱਪੜ ਕਾਂਡ ਹੋਵੇ ਜਾਂ ਫਿਰ ਉਹਨਾਂ ਦੀ ਫਿਲਮ ਦੀ ਰਿਲੀਜ਼, ਤਾਂ ਇਹ ਤੁਹਾਡੇ ਹਿਸਾਬ ਨਾਲ ਇਹ ਸੁਰਖੀਆਂ ਕਿਸ ਰੂਪ ਲੈ ਰਹੀਆਂ ਨੇ?
ਮੇਰੀ ਗੱਲ ਸੁਣੋ ਜੀ, ਸਾਰਿਆਂ ਨਾਲੋਂ ਪਹਿਲਾਂ ਤੇ ਇੱਕ ਕਲਾਕਾਰ ਹੈ, ਕਲਾਕਾਰ ਤੋਂ ਜਿਹੜਾ ਬੰਦਾ ਉੱਭਰਿਆ ਹੋਵੇ, ਮਤਲਬ ਦੁਨੀਆ ਉਹਨੂੰ ਵਰਲਡ ਪਸੰਦ ਕਰਦਾ। ਮੈਂ ਇਹ ਨਹੀਂ ਕਹੂੰਗਾ ਇੰਡੀਆ, ਮੈਂ ਕਹੂੰਗਾ ਵਰਲਡ ਪਸੰਦ ਕਰਦਾ, ਵਰਲਡ ਫੇਮਸ ਹੈ। ਦੇਖੋ ਕਲਾਕਾਰੀ ਤੋਂ ਕਿੰਨੀ ਤਰੱਕੀ ਉਹਨੇ ਪਾਈ ਹੈ, ਕਿੰਨੀ ਬੁਲੰਦੀ ਪਾਈ ਹੈ। ਮਤਲਬ ਦੇਖੋ ਕਿ ਅੱਜ ਭਾਰਤ ਸਰਕਾਰ ਦੇ ਵਿੱਚ ਉਹ ਮੈਂਬਰ ਆਫ ਪਾਰਲੀਮੈਂਟ ਹੈ, ਆਖਰ ਉਹਨੂੰ ਜਨਤਾ ਦੁਨੀਆ ਪਿਆਰ ਕਰਦੀ ਹੈ, ਤਦੀ ਮੈਂਬਰ ਆਫ ਪਾਰਲੀਮੈਂਟ ਹੈ। ਔਰ ਸਾਨੂੰ ਸਾਥ ਦੇਣਾ ਚਾਹੀਦਾ ਹੈ ਕਿ ਜਿਹੜੀ ਉਹਨੇ ਤਨੋ ਮਨੋ ਧਨੋ, ਮਤਲਬ ਕਲਾਕਾਰ ਦਾ ਕੀ ਹੁੰਦਾ ਕਿ ਕਲਾਕਾਰ ਨੇ ਪੂਰਾ ਆਪਣਾ ਉਹ ਲਾਇਆ ਹੁੰਦਾ ਕਿ ਪੂਰੀ ਏਮ ਲਾਈ ਹੁੰਦੀ ਕਿ ਮੇਰੀ ਫਿਲਮ ਦਾ ਮੇਰਾ ਪ੍ਰੋਜੈਕਟ ਆ ਰਿਹਾ, ਚਾਹੇ ਲਗਾ ਲਓ ਮੈਂ ਵੀ ਕਲਾਕਾਰੀ, ਮੇਰੇ ਤੁਸੀਂ ਗਾਣੇ ਸੁਣੇ ਆ, ਮਤਲਬ ਮੇਰਾ ਪ੍ਰੋਜੈਕਟ ਆ ਰਿਹਾ, ਮੈਂ ਵੀ ਇਹੀ ਕਹੂੰਗਾ ਆਪਣੀ ਚੀਜ਼ ਕਿ ਨਹੀਂ ਇਹ ਫੇਲ ਨਾ ਹੋਵੇ। ਇੱਦਾਂ ਦੇਖੋ ਕਿ ਉਹਨੇ ਤਨੋ ਮਨੋ ਧਨੋ ਕਿੰਨੀ ਮਿਹਨਤ ਕੀਤੀ ਹੈ। ਔਰ ਸਾਨੂੰ ਚਾਹੀਦਾ ਪੰਜਾਬੀਆਂ ਨੂੰ, ਅਸੀਂ ਪੰਜਾਬੀ ਹਿੰਦੂ ਦੇਖੋ ਸਾਡੇ ਦਿਲ ਤੇ ਵੈਸੇ ਬੜੇ ਖੁੱਲੇ ਆ, ਠੀਕ ਹੈ ਨਾ ਜੀ, ਸਾਰੇ ਮੇਰੇ ਪੰਜਾਬੀ ਭਰਾ ਜਿੰਨੇ ਵੀ ਹੋਣ ਸਾਰਿਆਂ ਦੇ ਦਿਲ ਖੁੱਲੇ ਨੇ, ਮਤਲਬ ਉਹ welcome ਕਰਦੇ, ਸਵਾਗਤ ਕਰਦੇ ਆ ਕਿ ਇੱਕ ਫਿਲਮ ਆ ਰਹੀ ਹੈ ਬੜੀ ਵਧੀਆ ਮੇਰੀ ਭੈਣ ਦੀ, Kangana Ranaut ਦੀ। ਮਤਲਬ ਮੈਂ ਕਹਿੰਦਾ ਬੱਲੇ ਬੱਲੇ ਕਰਾ ਲਓ ਪੂਰੇ ਵਰਲਡ 'ਚ, ਪਤਾ ਲੱਗੇ ਕਿ ਸ਼ੇਰਨੀ ਦੀ ਫਿਲਮ ਆਈ ਹੈ ਔਰ ਇਸ ਸ਼ੇਰ ਨੇ ਕਿਹਾ ਵਾ ਕਿ ਪੂਰੇ ਵਰਲਡ 'ਚ ਇੱਕ ਹੀ ਨਾਮ ਹੋਵੇ, Kangana Ranaut, ਆਪਕੀ ਫਿਲਮ ਕੇ ਸਾਥ ਹੈ ਹਮ, Emergency ਕੀ ਬੱਲੇ ਬੱਲੇ ਹੈ।
ਪਰ ਸਰ, ਤੁਸੀਂ ਜਿੱਦਾਂ ਕਹਿ ਰਹੇ ਹੋ ਕਿ Kangana Ranaut ਤਾਂ ਸੰਸਦ ਮੈਂਬਰ ਬੀਜੇਪੀ ਦੇ ਵੱਲੋਂ ਹੈ, ਤੇ ਤੁਹਾਡੀ ਐਂਟੀ ਪਾਰਟੀ ਵਾਲਾ ਚੱਕਰ ਨਹੀਂ ਪੈਂਦਾ ਫਿਰ?
ਮੇਰੀ ਗੱਲ ਸੁਣੋ ਜੀ, ਪਾਰਟੀ ਬਾਜੀ ਕਿੱਥੋਂ ਆ ਗਈ? ਇੱਕ ਪਾਰਟੀ ਬਾਜੀ ਤੋਂ ਕੀ ਲੈਣਾ, ਕਲਾਕਾਰ ਆ, ਉਹ ਹੌਸਲਾ ਵਧਾਓ। ਇਹ ਕਲਾਕਾਰ ਹੈ, ਕਲਾਕਾਰ ਲਈ ਕੋਈ ਪਾਰਟੀ ਨਹੀਂ ਹੁੰਦੀ, ਕਲਾਕਾਰ ਲਈ ਕੋਈ ਉਹ ਨਹੀਂ ਹੁੰਦਾ। ਕਲਾਕਾਰ ਦਾ ਕੰਮ ਹੈ ਕਿ ਉਹਨੇ ਇੱਕ ਆਪਣਾ ਰੁਪਈਆ ਲਾਇਆ ਫਿਲਮ ਤੇ, ਦੇਖੋ ਕਿੰਨਾ, ਠੀਕ ਹੈ, ਇੱਕ ਉਹ ਪਹਿਲਾਂ ਹੀ ਕਲਾਕਾਰ ਸੀਗੀ। ਮਤਲਬ ਸਾਡੀ ਹੌਸਲਾ ਅਫਜ਼ਾਈ ਕਰਨਾ ਸਾਡਾ ਫਰਜ਼ ਹੈ, ਪੂਰੇ ਆਲ ਵਰਲਡ ਦਾ ਫਰਜ਼ ਹੈ ਕਿ ਉਸ ਨੂੰ ਅਸੀਂ ਫਿਲਮ ਨੂੰ ਕਾਮਯਾਬ ਬਣਾਈਏ, ਠੀਕ ਹੈ ਜੀ। ਹੁਣ ਕਈ ਲੋਕ ਵਿਰੋਧ ਕਰਦੇ ਆ, ਵਿਰੋਧ ਤੇ ਆਪਾਂ ਤਾਂ ਕਰੀਏ ਜੇ ਫਿਲਮ ਆਪਾਂ ਦੇਖੀ ਹੋਵੇ। ਜੇ ਫਿਲਮ ਗਲਤ ਹੋਵੇ ਵਿਰੋਧ ਤੇ ਤਾਂ ਮੈਂ ਵੀ ਕਰਾਂ। ਕੋਈ ਤੁਸੀਂ ਪਿੱਛੇ ਦੇਖਿਆ ਮੈਂ ਕਈ ਫਿਲਮਾਂ ਦਾ ਵਿਰੋਧ ਕੀਤਾ, ਵਿਰੋਧ ਤਾਂ ਮੈਂ ਵੀ ਕਰਾਂ। ਜਦ ਫਿਲਮ ਆਪਾਂ ਦੇਖੀ ਨਹੀਂ, ਆਪਾਂ ਵਿਰੋਧ ਕਰ ਲਈ ਕਰਨਾ। ਸਾਰਿਆਂ ਨਾਲੋਂ ਪਹਿਲਾਂ ਮੈਂ ਭਾਰਤ ਦੀ ਜਨਤਾ ਨੂੰ, ਆਲ ਵਰਲਡ ਦੀ ਜਨਤਾ ਨੂੰ ਕਹਿਣਾ ਕਿ ਆਪਾਂ ਸਾਰਿਆਂ ਨਾਲੋਂ ਪਹਿਲਾਂ ਫਿਲਮ ਦੇਖੀਏ ਸਾਰੇ ਭਰਾ ਰਲ ਕੇ, ਔਰ ਫਿਲਮ ਥੀਏਟਰ ਭਰ ਦੋ ਉਸ ਦਿਨ। ਮੈਂ ਕਹਿੰਦਾ ਪਤਾ ਲੱਗੇ ਪਹਿਲੇ ਦਿਨ ਹੀ ਸੁਪਰ ਡੁਪਰ ਹਿੱਟ ਹੋ ਜਾਏ ਫਿਲਮ, ਕਿਉਂਕਿ ਸਾਨੂੰ ਚਾਹੀਦਾ ਕਲਾਕਾਰ ਦੀ ਹੌਸਲਾ ਅਫਜ਼ਾਈ ਕਰਨਾ, ਕਿਉਂਕਿ ਕਲਾਕਾਰ ਆਪਾਂ ਨੂੰ ਇੱਕ ਚੀਜ਼ ਦੇ ਰਿਹਾ, ਐਂਟਰਟੇਨਮੈਂਟ ਲਈ ਫਿਲਮ ਬਣਾਈ ਉਹਨੇ, ਮਤਲਬ ਆਪਾਂ ਦੇਖੀਏ ਸਹੀ ਫਿਲਮ ਦੇ ਵਿੱਚ ਕੀ ਹੈ।
ਪਰ ਸਰ, ਪੰਜਾਬ ਦੇ ਵਿੱਚ ਤਾਂ ਲੋਕੀ ਕਹਿ ਰਹੇ ਨੇ ਕਿ ਅਸੀਂ ਇਹਨੂੰ ਦੇਖਣਾ ਹੀ ਨਹੀਂ, ਇਹ ਫਿਲਮ ਨੂੰ ਬੋਇਕਾਟ ਕਰ ਦੇਣਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਿਚੁਏਸ਼ਨ ਹੋਈ ਸੀ, ਪੰਜਾਬ ਦੀ ਧੀ ਨਾਲ ਵੀ ਉਹਨਾਂ ਦਾ ਇੱਕ ਇਸ਼ੂ ਕ੍ਰੀਏਟ ਹੋ ਗਿਆ ਸੀ ਏਅਰਪੋਰਟ ਤੇ, ਤੇ ਉਸ ਤੋਂ ਬਾਅਦ ਕਾਫੀ ਬਾਅਦ ਪੰਜਾਬ ਦੇ ਵਿੱਚ ਇੱਕ ਹਿਟਲਰ ਦੇ ਫਾਰਮ ਦੇ ਵਿੱਚ Kangana Ranaut ਨੂੰ ਦੇਖਿਆ ਜਾਂਦਾ ਸੀ। ਤੁਹਾਡਾ ਉਸ ਤੇ ਕੀ ਕਹਿਣਾ ਹੈ?
ਮੇਰੀ ਗੱਲ ਸੁਣੋ ਜੀ, ਮੈਂ ਤੇ ਕਿਸੇ ਕੋਲ ਨਹੀਂ ਸੁਣਿਆ, ਠੀਕ ਹੈ ਜੀ। ਮੇਰੇ ਕੋਲੋਂ ਮੇਰੇ ਜਿੰਨੇ ਮਿੱਤਰ ਨੇ, ਜਿਹੜੇ ਮੇਰੇ ਪਿਆਰ ਕਰਦੇ ਜਿਹੜੇ Kangana Ranaut ਨੂੰ, ਸਾਰੀ ਦੁਨੀਆ ਕਹਿ ਰਹੀ ਪੰਜਾਬ ਦੇ ਵਿੱਚ ਹਿੰਦੂ ਪੰਜਾਬੀ ਆ ਮੈਂ, ਠੀਕ ਹੈ ਜੀ, ਹਿੰਦੂ ਜੱਟ ਆ, ਸ਼ੇਰ ਆ, ਠੀਕ ਹੈ ਜੀ। ਮੈਂ ਕਹਿ ਰਿਹਾ ਵਾਂ ਕਿ ਸਾਰੇ ਫਿਲਮ ਦੇਖੋ, ਔਰ ਪੰਜਾਬ 'ਚ ਕੋਈ ਇਹੋ ਜਿਹਾ ਵਿਅਕਤੀ ਨਹੀਂ ਹੈ ਜਿਹੜਾ ਫਿਲਮ ਦਾ ਬਾਈਕਾਟ ਕਰ ਰਿਹਾ, ਕੋਈ ਨਹੀਂ ਕਰ ਰਿਹਾ। ਤੁਸੀਂ ਇਹੋ ਜਿਹੀ ਅਫਵਾਹ ਨਾ ਫੈਲਾਓ, ਕਿਉਂਕਿ ਸਾਰਿਆਂ ਨੂੰ ਤੁਸੀਂ ਆਪਣੇ ਚੈਨਲ ਰਾਹੀਂ ਇਹੀ ਕਹੋ ਕਿ ਸਾਰਿਆਂ ਨਾਲੋਂ ਪਹਿਲਾਂ Emergency film ਦੇਖੋ, ਕਿਉਂਕਿ ਇਹ ਦੇਖਣੀ ਜ਼ਰੂਰੀ ਹੈ, ਫਿਲਮ 'ਚ ਪਤਾ ਲੱਗੇ ਕੀ ਹੈਗਾ ਵੈ। ਇਸ ਲਈ ਇਸ ਚੀਜ਼ ਦਾ ਕੋਈ ਵਿਰੋਧ ਨਾ ਕਰਾਓ, ਤੁਸੀਂ ਵੀ ਚੈਨਲ ਤੇ ਇਹੀ ਕਹੋ ਕਿ ਫਿਲਮ ਵੱਧ ਤੋਂ ਵੱਧ ਤੁਸੀਂ ਸਾਰੇ ਦੇਖੋ।
ਸਰ, ਇਹ ਤਾਂ ਫਿਰ ਇਦਾਂ ਲੱਗਦਾ ਪਿਆ ਕਿ ਤੁਸੀਂ ਜਿੱਦਾਂ Kangana Ranaut ਤੋਂ ਤੁਹਾਡਾ ਪਰਸਨਲੀ ਕਾਲ ਹੋਇਆ ਤੇ ਉਹ ਕਹਿ ਰਹੇ ਨੇ ਕਿ ਅਮਿਤ ਜੀ, ਮੇਰੀ ਫਿਲਮ ਨੂੰ ਪ੍ਰਮੋਟ ਕਰੋ, ਨਾ ਸਿਰਫ ਲੁਧਿਆਣੇ ਦੇ ਵਿੱਚ ਬਲਕਿ ਆਲ ਓਵਰ ਦੀ ਪੰਜਾਬ। ਤੁਹਾਡਾ ਇਸ ਤੇ ਕੀ ਕਹਿਣਾ ਹੈ?
ਮੇਰੀ ਗੱਲ ਸੁਣੋ ਜੀ, ਪਹਿਲਾਂ ਤੇ ਤੁਹਾਡੇ ਮੂੰਹ 'ਚ ਲੱਡੂ ਕਿ ਮੈਨੂੰ ਕੋਲ ਆਵੇ, ਠੀਕ ਹੈ ਨਾ ਜੀ?
ਜੀ।
ਔਰ ਬਹੁਤ ਜਲਦ ਆ ਵੀ ਜਾਏਗੀ, ਕੋਈ ਇਹੋ ਜਿਹੀ ਗੱਲ ਵੀ ਨਹੀਂ ਹੈਗੀ। ਤੁਹਾਡੇ ਮੂੰਹ 'ਚ ਲੱਡੂ ਹੈ, ਕਿਉਂਕਿ ਤੁਸੀਂ ਇੰਨੀ ਵੱਡੀ ਗੱਲ ਕਹੀ ਹੈ ਕਿ ਅਜੇ ਤੱਕ ਤਾਂ ਵੈਸੇ ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਮੈਂ ਉਹ ਸ਼ੇਰਨੀ ਦੀ ਤਾਰੀਫ ਪਤਾ ਕਿਉਂ ਕਰਦਾ ਵਾਂ? ਜੋ ਸੰਸਦ 'ਚ ਵੀ ਉਹ ਬੋਲਦੀ ਹੈ ਨਾ ਹੱਕਾਂ ਦੇ ਬਾਰੇ, ਜਨਤਾ ਦੇ ਹੱਕਾਂ ਦੇ ਬਾਰੇ ਬੋਲਦੀ ਹੈ, ਔਰ ਮੈਂ ਉਹ ਸ਼ੇਰਨੀ ਦੀ ਵੈਸੇ ਤਾਰੀਫ ਕਰਦਾ ਵਾਂ ਕਿਉਂਕਿ ਉਹ ਸ਼ੇਰਨੀ ਹੈ। ਉਹ ਸ਼ੇਰਨੀ ਤਾਰੀਫ ਤਾਂ ਸ਼ੇਰ ਕਰੂਗਾ ਹੀ ਕਰੂਗਾ, ਕਿਉਂਕਿ ਕੋਈ ਤੇ ਹੈ ਜਿਹੜੀ ਹਿੰਦੁਸਤਾਨ ਦੀ ਆਵਾਜ਼ ਬਣਿਆ ਹੈ, ਕੋਈ ਤੇ ਹੈ ਜਿਹੜਾ ਪੰਜਾਬੀਆਂ ਦੀ ਆਵਾਜ਼ ਬਣਿਆ ਹੈ। ਮਤਲਬ ਉਹ ਪੰਜਾਬੀਆਂ ਦੀ ਆਵਾਜ਼ ਵੀ ਹੈ, ਹਿੰਦੁਸਤਾਨ ਦੀ ਆਵਾਜ਼ ਵੀ ਹੈ। ਇਹ ਚੀਜ਼ ਲੈ ਕੇ ਚੱਲੋ।
ਪਰ ਸਰ, ਕਿਹਾ ਜਾ ਰਿਹਾ ਹੈ ਕਿ ਸਿੱਖ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਫਿਲਮ 'ਚ ਸਾਡੀਆਂ ਜਿਹੜੀਆਂ ਭਾਵਨਾਵਾਂ ਨੂੰ ਕਾਫੀ ਠੇਸ ਪਹੁੰਚੀ ਹੈ।
ਫਿਰ ਤੁਸੀਂ ਉਹੋ ਜਿਹੀ ਗੱਲ ਤੇ ਆ ਗਏ। ਫਿਰ ਤੁਸੀਂ ਫਿਲਮ ਦੇਖੀ ਹੈ? ਹਜੇ ਫਿਲਮ ਚੱਲਣ ਤੋਂ ਪਹਿਲਾਂ, ਫਿਲਮ ਲੱਗਣ ਤੋਂ ਤੁਸੀਂ ਇਹ ਕਹੋ ਕਿ ਹਜੇ ਕਿਸੇ ਨੇ ਕੋਈ ਵਿਰੋਧ ਨਾ ਕਰੋ, ਪਹਿਲਾਂ ਆਪਾਂ ਫਿਲਮ ਦੇਖੀਏ ਸਾਰੇ, ਫਿਲਮ 'ਚ ਹੈ ਕੀ ਹੈ। ਫਿਰ ਮੈਂ ਵੀ ਉਹਨਾਂ ਨਾਲ ਲੱਗੂੰਗਾ। ਜੇ ਫਿਲਮ 'ਚ ਗਲਤ ਹੋਏਗਾ, ਫਿਰ ਮੈਂ ਵੀ ਉਹਨਾਂ ਨਾਲ ਲੱਗ ਕੇ ਵਿਰੋਧ ਕਰੂੰਗਾ ਕਿ ਇਹ ਗਲਤ ਹੈ। ਸਹੀ ਨੂੰ ਸਹੀ, ਗਲਤ ਨੂੰ ਗਲਤ। ਇਸ ਲਈ ਤੁਸੀਂ ਆਪਣੇ ਚੈਨਲ ਤੇ ਮੇਰੇ ਵੱਲੋਂ ਜਨਤਾ ਨੂੰ ਅਪੀਲ ਕਰੋ, ਆਪਾਂ ਇੱਕ ਕਲਾਕਾਰ ਦੀ ਹੌਸਲਾ ਅਫਜ਼ਾਈ ਕਰੀਏ।
ਪਰ ਸਰ, ਇੱਕ ਚੀਜ਼ ਮੈਂ ਜਾਂਦੇ ਜਾਂਦੇ ਪੁੱਛਣਾ ਚਾਹੂੰਗੀ ਕਿ ਤੁਸੀਂ ਉਹਨਾਂ ਚੀਜ਼ਾਂ ਤੇ ਕੀ ਬੋਲਣਾ ਚਾਹੋਗੇ ਜਿਹੜੀਆਂ ਆਏ ਦਿਨ ਟਿੱਪਣੀਆਂ ਆਉਂਦੀਆਂ ਨੇ, ਆਏ ਦਿਨ ਫਿਲਮ ਨੂੰ ਜਿਹੜਾ ਰੋਕਿਆ ਜਾ ਰਿਹਾ ਸੈਂਸਰ ਬੋਰਡ ਵੱਲੋਂ ਕਿ ਨਹੀਂ, ਇਹ ਜਿਹੜੀ ਫਿਲਮ ਹੈ ਇਹ ਨਿਰਮਾਤਾ ਵੱਲੋਂ ਵੀ ਉਹਨਾਂ ਇਹ ਇੱਕ ਚੀਜ਼ ਇਹ ਵੀ ਆਈ ਹੈ ਕਿ ਉਹਨਾਂ ਦੇ ਜਿਹੜੀ ਡਾਇਰੈਕਸ਼ਨ ਹੈ ਉਹਨਾਂ ਤੇ ਵੀ ਕੇਸ ਕੀਤਾ ਜਾਏਗਾ। ਤਾਂ ਤੁਹਾਡੇ ਹਿਸਾਬ ਨਾਲ ਇਹ ਜਿਹੜੀ ਇੱਕ ਪ੍ਰੋਪੇਗੈਂਡਾ ਚੱਲਦਾ ਪਿਆ ਇਹ ਕੀ ਹੈ?
ਸੈਂਸਰ ਬੋਰਡ ਨੇ ਫਿਲਮ ਪਾਸ ਕੀਤੀ ਹੈ ਔਰ ਆਪਣਾ ਫਰਜ਼ ਹੈ ਸਾਥ ਦੇਣਾ, ਔਰ ਆਪਾਂ ਸਾਥ ਦੇਣਾ ਸਾਰਿਆਂ ਦਾ ਰਲ ਕੇ। ਔਰ ਤੁਸੀਂ ਜਿੱਥੇ ਵੀ ਇੰਟਰਵਿਊ ਜਿਹਦੀ ਕਰਨੀ ਹੈ, ਤੁਸੀਂ ਆਪ ਹੀ ਬੋਲਿਆ ਕਰਨਾ ਹੈ ਕਿ ਮੈਂ ਵੀ ਕੰਗਨਾ ਕੀ ਫੈਨ ਹੂੰ ਔਰ ਇਹ ਫਿਲਮ ਚੱਲੇਗੀ। ਬਸ ਤੁਸੀਂ ਇੰਨੀ ਚੀਜ਼ਾਂ ਬੋਲਣੀ ਹੈ, ਕਿਉਂਕਿ ਆਪਾਂ ਫਿਲਮ ਨੂੰ ਪਹਿਲਾਂ ਦੇਖੀਏ ਔਰ ਫਿਲਮ ਆਪਾਂ ਲਗਵਾਉਣੀ ਜ਼ਰੂਰ ਹੈ, ਠੀਕ ਹੈ ਨਾ? ਇਹ ਫਿਲਮ ਲੱਗੇ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਫਿਲਮ 'ਚ ਇਹੋ ਜਿਹਾ ਕੀ ਹੈ, ਇਹ ਕੀ ਹਊਆ ਬਣ ਗਿਆ, ਫਿਲਮ 'ਚ ਹੈ ਕੀ ਹੈ। ਇਸ ਲਈ ਹਰ ਪੰਜਾਬੀ ਵੀ ਚਾਹੁੰਦਾ ਹੈ ਕਿ ਇਹ ਫਿਲਮ ਲੱਗੇ, ਔਰ ਸਾਨੂੰ ਪੰਜਾਬੀਆਂ ਨੂੰ ਚਾਹੀਦਾ ਹੈ ਕਿ ਪੰਜਾਬੀਆਂ ਨੇ ਹਰ ਗੱਲ ਤੇ ਪਹਿਲਾਂ ਪਹਿਲਾਂ, ਹਰ ਗੱਲ ਤੇ ਮਤਲਬ ਅੱਗੇ ਵਧੇ ਨੇ, ਆਪਣੀ ਹੌਸਲਾ ਅਫਜ਼ਾਈ ਅੱਗੇ ਕਰਾਈ ਹੈ ਕਿ ਪੰਜਾਬੀ ਹਰ ਜਗ੍ਹਾ ਫੇਮਸ ਨੇ। ਇਸ ਲਈ ਇਹ ਪੰਜਾਬੀ ਹਿੰਦੂ ਕਹਿੰਦਾ ਕਿ ਪੂਰੇ ਥੀਏਟਰ ਪੂਰੇ ਭਰੋ ਤਾਂ ਕਿ Kangana Ranaut ਦਾ ਪੂਰਾ ਸਾਥ ਦਿੱਤਾ ਜਾਵੇ, ਉਹਨੂੰ ਅੱਗੇ ਵਧਾਇਆ ਜਾਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀਆਂ ਸੁਪਰ ਡੁਪਰ ਫਿਲਮਾਂ ਬਣਾਵੇ ਤਾਂ ਕਿ ਅਸੀਂ ਆਪਣੀ ਭੈਣ ਕੰਗਨਾ ਦਾ ਸਾਥ ਦੇ ਸਕੀਏ।
ਇਸ ਦੇ ਨਾਲ ਹੀ ਸਰ, ਇੱਕ ਜਿਹੜਾ ਟੌਪਿਕ ਹੈ, ਮੈਂ ਟੌਪਿਕ ਤੋਂ ਇੱਧਰ ਜਾ ਕੇ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗੀ। ਕੋਲਕਾਤਾ ਦੇ ਵਿੱਚ ਵੀ ਇੱਕ ਸੀਨ ਹੋਇਆ ਸੀਗਾ ਜਿਸ ਤੋਂ ਬਾਅਦ ਕਾਫੀ ਇਸ਼ੂਜ਼ ਕ੍ਰੀਏਟ ਕੀਤੇ ਗਏ। ਸੀਨ ਵੀ ਨਹੀਂ ਕਹਿ ਸਕਦੇ ਆਪਾਂ, ਬਹੁਤ ਵੱਡਾ ਇਨਸੀਡੈਂਟ ਸੀਗਾ ਜਿਹਦੇ ਕਰਕੇ ਕੁੜੀਆਂ ਅੱਜ ਵੀ ਸੇਫ ਨਹੀਂ ਹੈਗੀਆਂ। ਅੱਜ ਵੀ ਜੇ ਅਸੀਂ ਕੰਮ ਤੇ ਜਾਈਏ ਤਾਂ ਸਾਨੂੰ 100 ਚੀਜ਼ਾਂ ਸੋਚਣੀਆਂ ਪੈਂਦੀਆਂ ਨੇ। ਤਾਂ ਤੁਹਾਡੇ ਹਿਸਾਬ ਨਾਲ ਜਿਹੜਾ ਮਾਹੌਲ ਚੱਲਦਾ ਪਿਆ, ਇਹਦੇ ਚੱਲਦੇ ਹੁਣ ਕੁੜੀਆਂ ਅੱਗੇ ਪੜ੍ਹ ਸਕਦੀਆਂ ਨੇ ਕਿ ਨਹੀਂ?
ਸਾਡੀ ਧੀਆਂ ਭੈਣਾਂ ਬੇਟੀਆਂ, ਠੀਕ ਹੈ ਜੀ, ਤੁਸੀਂ ਸਾਡੇ ਬੱਚੇ ਹੋ, ਧੀਆਂ ਭੈਣਾਂ ਬੇਟੀਆਂ ਸ਼ੇਰਨੀਆਂ ਹੈ।
ਜੀ। ਜੀ।
ਬੋਲੋ, ਮੈਂ ਸ਼ੇਰਨੀ ਹਾਂ, ਬੋਲੋ।
ਮੈਂ ਸ਼ੇਰਨੀ ਹਾਂ।
ਔਰ ਮੈਂ ਹਰ ਚੀਜ਼ ਦਾ ਜਵਾਬ ਦੇਣਾ ਜਾਣਦੀ ਹਾਂ।
ਔਰ ਮੈਂ ਹਰ ਚੀਜ਼ ਦਾ ਜਵਾਬ ਦੇਣਾ ਚਾਹੁੰਦੀ।
ਏਦਾਂ ਹੀ ਜਿੱਦਾਂ ਮੇਰੀ ਬੇਟੀ, ਮੇਰੀ ਭੈਣ ਬੋਲ ਰਹੀ ਹੈ, ਔਰ ਮੈਂ ਕਹਿੰਦਾ ਏਦਾਂ ਹੀ ਆਲ ਵਰਲਡ ਦੀਆਂ ਮੇਰੇ ਭਾਰਤ ਦੀ ਬੇਟੀਆਂ ਏਦਾਂ ਹੀ ਸ਼ੇਰਨੀਆਂ ਬਣਨ ਤਾਂ ਕਿ ਅਸੀਂ ਜਵਾਬ ਦੇ ਸਕੀਏ ਜਿਹੜੇ ਲੋਕ ਗਲਤ ਨੇ।
ਸਰ, ਇਹਦੇ ਨਾਲ ਹੀ ਤੁਸੀਂ ਜਿਸ ਤਰੀਕੇ ਨਾਲ ਇੱਕ ਮੈਸੇਜ ਦਿੱਤਾ ਹੈ ਆਡੀਅੰਸ ਨੂੰ ਕਿ ਫਿਲਮ ਨੂੰ ਦੇਖਣਾ ਪਹਿਲਾਂ ਚਾਹੀਦਾ ਹੈ, ਉਸ ਤੋਂ ਪਹਿਲਾਂ ਇੱਕ ਚੀਜ਼ ਇਹ ਵੀ ਆਉਂਦੀ ਹੈ ਸਰ, ਟ੍ਰੇਲਰਸ ਦੇ ਵਿੱਚ ਨਾ ਕਾਫੀ ਕੁਝ ਸ਼ੋਅ ਕੀਤਾ ਗਿਆ, ਭਿੰਡਰਾਂ ਵਾਲੇ ਦਾ ਤੇ ਵੀ ਜ਼ਿਕਰ ਕੀਤਾ ਗਿਆ। ਮੈਂ ਤੁਹਾਨੂੰ ਉਹਦੇ ਤੇ ਪੁੱਛਣਾ ਚਾਹੂੰਗੀ, ਤੁਸੀਂ ਆਪਣੀ ਥੋੜ੍ਹੀ ਟਿੱਪਣੀ ਦੱਸੋ ਉਸ ਤੇ।
ਸਾਰਿਆਂ ਨਾਲੋਂ ਪਹਿਲਾਂ ਮੈਂ ਤੇ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਨ ਲੱਗਾ ਜੀ, ਕਿਉਂਕਿ ਨਾ ਫਿਲਮ ਤੁਸੀਂ ਦੇਖੀ ਹੈ, ਨਾ ਮੈਂ ਦੇਖੀ ਹੈ, ਠੀਕ ਹੈ ਨਹੀਂ, ਨਾ ਮੇਰੇ ਕਿਸੇ ਭਰਾ ਨੇ ਦੇਖੀ ਹੈ, ਜਿੰਨੀ ਵੀ ਆਡੀਅੰਸ ਹੈ। ਔਰ ਆਪਾਂ ਪਹਿਲਾਂ ਫਿਲਮ ਦੇਖੀਏ, ਉਸ ਤੋਂ ਬਾਅਦ ਨਿਚੋੜ ਕੱਢੀਏ ਫਿਲਮ 'ਚ ਹੈ ਕੀ ਹੈ। ਇਸ ਲਈ ਇਹਦਾ ਵਿਰੋਧ ਨਾ ਕਰੋ ਮੇਰੇ ਭਰਾ। ਇਸ ਲਈ ਪਹਿਲਾਂ ਤੁਸੀਂ ਇਹ ਅਪੀਲ ਕਰੋ ਕਿ Kangana Ranaut की फिल्म जल्द से जल्द लगे और हम सुपर हिट बनाएं।
ਤੁਸੀਂ ਸਰ ਔਨ ਕੈਮਰਾ ਇਹ ਚੀਜ਼ ਕਹਿ ਰਹੇ ਹੋ ਕਿ ਜੇਕਰ ਫਿਲਮ ਦੇ ਵਿੱਚ ਐਕਚੁਅਲ ਦੇ ਵਿੱਚ ਕੁਝ ਇਦਾਂ ਦੇ ਸੀਨਸ ਹੋਏ ਤਾਂ ਤੁਸੀਂ ਵੀ ਵਿਰੋਧ ਕਰੋਗੇ ਉਸ ਚੀਜ਼?
ਬਿਲਕੁਲ ਜੀ, ਮੈਂ ਡਟ ਕੇ ਵਿਰੋਧ ਕਰਾਂਗਾ। ਜੇ ਫਿਲਮ ਸਹੀ ਹੋਏਗੀ ਤਾਂ ਮੈਂ ਕਹੂੰਗਾ ਫਿਲਮ Kangana Ranaut ਜਿੰਦਾਬਾਦ। ਜੇ ਫਿਲਮ ਸਹੀ ਨਾ ਹੋਈ ਤਾਂ ਮੈਂ ਵਿਰੋਧ ਕਰੂੰਗਾ। ਬਿਲਕੁਲ ਜੀ।
ਇਹ ਸਰ ਨੇ ਦੇਖ ਲਓ ਹੁਣ ਔਨ ਕੈਮਰਾ ਇਹ ਚੀਜ਼ ਕਹੀ ਹੈ ਤੇ ਅਸੀਂ ਫਿਰ ਸਰ ਮੁੜ ਤੋਂ ਆਵਾਂਗੇ ਤੁਹਾਡੇ ਕੋਲ ਇਹ ਚੀਜ਼।
ਮੈਂ ਕਹਿੰਦਾ ਮੋਸਟ welcome, ਜਦੋਂ ਮਰਜ਼ੀ। ਮੈਂ ਔਨ the record ਕਹਿ ਰਿਹਾ ਕਿ ਤੁਸੀਂ ਟੈਨਸ਼ਨ ਨਾ ਲਓ ਔਰ ਮੈਂ ਕਹਿੰਦਾ ਤੁਸੀਂ ਸਭ ਨੂੰ, ਪੰਜਾਬੀਆਂ ਨੂੰ, ਸਾਰੇ ਹਿੰਦੁਸਤਾਨੀਆਂ ਨੂੰ, ਆਲ ਵਰਲਡ ਦੇ ਲੋਕਾਂ ਨੂੰ ਕਹੋ ਕਿ ਇਹ ਫਿਲਮ ਦੇਖਣ ਜ਼ਰੂਰ ਜਾਓ।
ਸੋ ਜਿੱਦਾਂ ਕਿ ਅਮਿਤ ਸਰ ਨੇ ਕਿਹਾ ਕਿ ਜਿਹੜੀ ਫਿਲਮ ਹੈ ਪਹਿਲਾਂ ਸਾਨੂੰ ਦੇਖਣੀ ਚਾਹੀਦੀ ਹੈ, ਉਸ ਤੋਂ ਬਾਅਦ ਸਾਨੂੰ ਉਸ ਤੇ ਕੋਈ ਵੀ ਆਪਣਾ ਕਮੈਂਟ ਪਾਸ ਕਰਨਾ ਚਾਹੀਦਾ। ਬਿਲਕੁਲ ਸਹੀ ਗੱਲ ਹੈ, ਜੇਕਰ ਅਸੀਂ ਫਿਲਮ ਹੀ ਨਹੀਂ ਦੇਖਾਂਗੇ, ਉਸ ਤੋਂ ਪਹਿਲਾਂ ਹੀ ਆਪਣੇ ਕਮੈਂਟਸ ਦੇਣੇ ਸ਼ੁਰੂ ਕਰ ਦਾਂਗੇ, ਤਾਂ ਕਿਤੇ ਨਾ ਕਿਤੇ ਜਿਹੜਾ ਫਿਲਮ ਦੇ ਮੇਕਰਸ ਨੇ ਜਾਂ ਫਿਲਮ ਜਿਹਨੇ ਬਣਾਈ ਹੈ ਉਹਦਾ ਹੌਸਲਾ ਅਫਜ਼ਾਈ ਕਰਨ ਦੀ ਬਜਾਏ ਅਸੀਂ ਉਹਨਾਂ ਦਾ ਹੌਸਲਾ ਹੋਰ ਜ਼ਿਆਦਾ ਖਤਮ ਕਰ ਦਿੰਦੇ ਹਾਂ। ਸੋ ਮੇਰੀ ਸਭ ਤੋਂ ਇਹੀ ਗੁਜ਼ਾਰਿਸ਼ ਹੈ ਕਿ ਇੱਕ ਵਾਰ ਜੋ ਵੀ ਫਿਲਮ ਦੇਖਣ ਜਾਏਗਾ, ਪਹਿਲਾਂ ਖੁੱਲ੍ਹੇ ਦਿਮਾਗ ਨਾਲ ਜਾਓ ਤੇ ਆਪਣੇ ਉਸ ਹਿਸਾਬ ਨਾਲ ਆਪਣਾ ਥਾਟ ਪ੍ਰੋਸੈਸ ਬਣਾ ਕੇ ਜਾਓ ਕਿ ਤੁਸੀਂ ਹਰ ਚੀਜ਼ ਨੂੰ ਨੈਗੇਟਿਵ ਨਾ ਲਵੋ। ਸੋ ਇਦਾਂ ਦੀ ਹੋਰ ਅਪਡੇਟਸ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ city home news ਤੇ। ਬਹੁਤ ਬਹੁਤ ਸ਼ੁਕਰੀਆ ਸਰ।
ਰਾਧੇ ਰਾਧੇ ਜੀ।